ਤਾਂ ਸਾਇੰਸ ਦੀ NCERT ਨੂੰ ਕਵਰ ਕਰਦੀ ਹੋਈ ਆਪਣੀ ਵੀਡੀਓ ਹੈ। ਟੌਪਿਕ ਦਾ ਨਾਮ ਹੈ ਸੂਖਮ ਜੀਵ ਮਿੱਤਰ ਅਤੇ ਦੁਸ਼ਮਣ। ਤਾਂ ਇਸ ਤੋਂ ਬਾਅਦ ਪੜ੍ਹਨ ਦੀ ਲੋੜ ਨਹੀਂ, ਜੋ ਵੀ ਇਹਦੇ ਵਿੱਚ ਕਰਵਾਵਾਂਗੇ ਸਿੱਧਾ ਸਿੱਧਾ ਕੁਐਸਚਨ ਪੇਪਰ ਵਿੱਚ ਮਿਲੇਗਾ ਤੁਹਾਨੂੰ। PSTET ETT cadre 2026 ਆਪਣਾ ਟਾਰਗੇਟ ਹੈ। ਅੱਗੇ ਹੈ ਤੁਹਾਡੇ ਕੋਲ ਸੂਖਮ ਜੀਵ ਮਿੱਤਰ ਅਤੇ ਦੁਸ਼ਮਣ। ਸੂਖਮ ਜੀਵ ਦੇ ਸਮੂਹ ਕਿੰਨੇ ਹੁੰਦੇ ਨੇ? ਤਾਂ ਯਾਦ ਰੱਖਿਆ ਜੇ, ਸੂਖਮ ਜੀਵ ਦੇ ਪੰਜ ਸਮੂਹ ਪਾਏ ਜਾਂਦੇ ਨੇ। ਕਿਹੜੇ ਕਿਹੜੇ? ਜੀਵਾਣੂ, ਉੱਲੀ, ਪ੍ਰੋਟੋਜੋਆ, ਕਾਈ ਤੇ ਵਿਸ਼ਾਣੂ। ਇੰਗਲਿਸ਼ ਵਿੱਚ ਇਹਨਾਂ ਨੂੰ ਆਪਾਂ ਬੈਕਟੀਰੀਆ, ਫੰਗੀ, ਪ੍ਰੋਟੋਜੋਆ, ਐਲਗੀ ਤੇ ਵਾਇਰਸ ਦੇ ਨਾਮ ਨਾਲ ਜਾਣਦੇ ਹਾਂ। ਫਿਰ ਇਹ ਤੁਹਾਡੇ ਕੋਲ ਵਾਇਰਸ ਜਿਹੜੇ ਨੇ, ਉਹ ਨਾ ਹੀ ਲਿਵਿੰਗ ਦੇ ਵਿੱਚ ਆਉਂਦੇ ਤੇ ਨਾ ਹੀ ਨਾਨ ਲਿਵਿੰਗ ਦੇ ਵਿੱਚ ਆਉਂਦੇ। ਇਹਨਾਂ ਨੂੰ ਆਪਾਂ ਐਕਸਪਲੇਨ ਕਰਾਂਗੇ ਬਾਅਦ ਵਿੱਚ, ਤੁਹਾਨੂੰ ਦੱਸ ਦਾਂਗੇ ਕਿਉਂ ਹੁੰਦੇ ਨੇ। ਤਾਂ ਵਾਇਰਸ ਜਿਹੜੇ ਨੇ, ਨਾ ਹੀ ਲਿਵਿੰਗ ਨੇ, ਨਾ ਹੀ ਨਾਨ ਲਿਵਿੰਗ ਨੇ। ਜੀਵਾਣੂਆਂ ਦੇ ਆਕਾਰ ਯਾਦ ਰੱਖ ਲਓ, ਕਿੰਦੇ ਕਿੰਦੇ ਆਧਾਰ ਤੇ ਹੁੰਦੇ ਨੇ। ਜੀਵਾਣੂ ਦਾ ਆਕਾਰ ਜਿਹੜਾ, ਗੋਲਾਕਾਰ ਜੇਕਰ ਜੀਵਾਣੂ ਹੋਏਗਾ ਤਾਂ ਉਹਨੂੰ ਕੋਕਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਛੜਕਾਰ ਜੀਵਾਣੂ ਹੁੰਦਾ ਹੈ ਤਾਂ ਬੈਸਿਲਸ ਕਿਹਾ ਜਾਂਦਾ ਹੈ। ਕੋਮਾਕਾਰ ਜਿਹੜਾ ਹੁੰਦਾ ਹੈ, ਵਿਬਰੀਓ ਕਿਹਾ ਜਾਂਦਾ ਹੈ। ਕੁੰਡਲਕਾਰ ਹੋਣਗੇ ਤਾਂ ਸਪਾਇਰਲਾ। ਤਾਂ ਯਾਦ ਰੱਖਿਆ ਜੇ, ਜੀਵਾਣੂ ਦੇ ਆਕਾਰ ਕਿਹੜੇ ਕਿਹੜੇ ਹੁੰਦੇ ਨੇ। ਗੋਲਾਕਾਰ ਆਧਾਰ ਤੇ ਆਪਾਂ ਕੀ ਕਹਿੰਦੇ ਆ? ਕੋਕਸ। ਛੜ ਦੇ ਆਕਾਰ ਨੂੰ ਕੀ ਕਹਿੰਦੇ ਆ? ਬੈਸਿਲਸ। ਕੋਮਾ ਦੇ ਆਕਾਰ ਨੂੰ ਕੀ ਕਹਿੰਦੇ ਆ? ਵਿਬਰੀਓ। ਕੁੰਡਲਕਾਰ ਹੋਣਗੇ ਜਿਹੜੇ ਜੀਵਾਣੂ ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ? ਸਪਾਇਰਲਾ। ਨੈਕਸਟ ਹੈ ਤੁਹਾਡੇ ਕੋਲ ਉੱਲੀ ਜਿਹੜੀ ਹੈ, ਪੌਦੇ ਵਰਗੇ ਜੀਵ ਹਨ, ਪਰ ਇਸ ਵਿੱਚ ਕਲੋਰੋਫਿਲ ਨਹੀਂ ਪਾਈ ਜਾਂਦੀ। ਜਿਹੜੀ ਉੱਲੀ ਹੈ, ਯਾਦ ਰੱਖਿਆ ਜੇ, ਉੱਲੀ ਜਿਹੜੀ ਹੈ ਆਪਣੇ ਕੋਲ, ਉਹ ਕਿੰਦੇ ਵਰਗੀ ਹੁੰਦੀ ਹੈ ਜੀ? ਜਿਹੜੇ ਉੱਲੀ ਪੌਦੇ ਵਰਗੇ ਜੀਵ ਹੁੰਦੇ ਨੇ, ਪਰ ਇਹਨਾਂ ਵਿੱਚ ਪੌਦੇ ਵਰਗੇ ਹੋਣ ਦੇ ਕਾਰਨ ਵੀ ਕਲੋਰੋਫਿਲ ਨਹੀਂ ਪਾਈ ਜਾਂਦੀ। ਉੱਲੀ ਦੀ ਉਦਾਹਰਣ ਕਿਹੜੇ ਕਿਹੜੇ ਨੇ? ਅਸਪਰਜਿਲਸ ਹੋ ਗਿਆ, ਖੁੰਬਾਂ, ਡਬਲ ਰੋਟੀ ਤੋਂ ਉੱਲੀ ਤੇ ਪੈਨਸਿਲੀਅਸ। ਇਹ ਸਾਰੇ ਜਿਹੜੇ ਨੇ ਆਪਣੇ ਕੋਲ ਉੱਲੀ ਦੇ ਉਦਾਹਰਣ ਨੇ। ਕਿਹੜੇ ਕਿਹੜੇ ਉੱਲੀ ਦੇ ਉਦਾਹਰਣ ਨੇ? ਅਸਪਰਜਿਲਸ, ਖੁੰਬਾਂ, ਡਬਲ ਰੋਟੀ ਤੋਂ ਉੱਲੀ ਜਿਹੜੀ ਬਣਦੀ ਹੈ ਤੇ ਪੈਨਸਿਲੀਅਸ। ਅੱਗੇ ਹੈ ਤੁਹਾਡੇ ਕੋਲ ਪੈਨੀਸਿਲੀਅਸ। ਨੈਕਸਟ ਹੈ ਤੁਹਾਡੇ ਕੋਲ ਡਬਲ ਰੋਟੀ ਦੀ ਉੱਲੀ ਜਿਹੜੀ ਹੈ, ਡਬਲ ਰੋਟੀ ਦੀ ਜਿਹੜੀ ਉੱਲੀ ਹੁੰਦੀ ਹੈ, ਉਹਦੇ ਬਾਰੇ ਕੀ ਕੀ ਯਾਦ ਰੱਖਣਾ ਹੈ? ਜੇਕਰ ਡੰਡੀ ਵਰਗੀਆਂ ਜਿਹੜੀਆਂ ਸੰਰਚਨਾਵਾਂ ਉੱਥੇ ਪਾਈਆਂ ਜਾਂਦੀਆਂ ਨੇ, ਉਹਨਾਂ ਨੂੰ ਸਪੋਰੈਂਜੀਓਫੋਰ ਕਿਹਾ ਜਾਂਦਾ ਹੈ ਤੇ ਗੇਂਦ ਵਰਗੀਆਂ ਜਿਹੜੀਆਂ ਸੰਰਚਨਾਵਾਂ ਹੋਣਗੀਆਂ, ਉਹਨਾਂ ਨੂੰ ਸਪਰੈਂਜੀਅਮ ਕਿਹਾ ਜਾਂਦਾ ਹੈ। ਯਾਦ ਰੱਖਿਆ ਜੇ, ਡੰਡੀ ਵਰਗੀਆਂ ਨੂੰ ਸਪਰੈਂਜੀਓਫੋਰ ਕਿਹਾ ਜਾਂਦਾ ਹੈ ਤੇ ਗੇਂਦ ਵਰਗੀਆਂ ਨੂੰ ਕੀ ਕਿਹਾ ਜਾਂਦਾ ਹੈ? ਸੁਪਰੈਂਜੀਅਮ। ਅੱਗੇ ਹੈ ਤੁਹਾਡੇ ਕੋਲ ਨੈਕਸਟ, ਪ੍ਰੋਟੋਜੋਆ ਦਾ ਜਿਹੜਾ ਆਕਾਰ ਹੈ, ਉਹ 2 ਤੋਂ ਲੈ ਕੇ 200 ਮਾਈਕਰੋਨ ਹੁੰਦਾ ਹੈ। ਯਾਦ ਰੱਖਿਆ ਜੀ, ਪ੍ਰੋਟੋਜੋਆ ਦੇ ਆਕਾਰ ਪੁੱਛਣਗੇ ਤੁਹਾਨੂੰ, ਮੋਸਟ ਇੰਪੋਰਟੈਂਟ ਹੈ। ਪ੍ਰਕਾਰ ਜਿਹੜਾ 2 ਤੋਂ ਲੈ ਕੇ 200 ਮਾਈਕਰੋਨ ਦੇ ਵਿੱਚ ਹੁੰਦਾ ਹੈ। ਪ੍ਰੋਟੋਜੋਆ ਦੀ ਉਦਾਹਰਣ ਕਿਹੜੀਆਂ ਕਿਹੜੀਆਂ ਨੇ? ਅਮੀਬਾ ਹੋ ਗਿਆ, ਪੈਗਮੀਸ਼ੀਅਮ ਹੋ ਗਿਆ ਤੇ ਯੂਗਲੀਨਾ। ਅਮੀਬਾ, ਪੈਗਮੀਸ਼ੀਅਮ ਤੇ ਯੂਗਲੀਨਾ ਜਿਹੜੇ ਨੇ, ਇਹ ਆਪਣੇ ਕੋਲ ਪ੍ਰੋਟੋਜੋਆ ਦੀ ਉਦਾਹਰਣ ਨੇ। ਕਾਈ ਵਿੱਚ ਕਲੋਰੋਫਿਲ ਹੁੰਦੀ ਹੈ। ਯਾਦ ਰੱਖਿਆ ਜੀ, ਜਿਹੜੀ ਕਾਈ ਹੁੰਦੀ ਹੈ, ਕਾਈ ਦੇ ਵਿੱਚ ਕੀ ਪਾਇਆ ਜਾਂਦਾ ਹੈ? ਕਲੋਰੋਫਿਲ ਪਾਇਆ ਜਾਂਦਾ ਹੈ। ਨੈਕਸਟ ਹੈ ਤੁਹਾਡੇ ਕੋਲ ਕਾਈ ਦਾ ਆਕਾਰ ਕੀ ਹੁੰਦਾ ਹੈ? ਕਾਈ ਦਾ ਆਕਾਰ 1 ਤੋਂ ਲੈ ਕੇ 50 ਮਾਈਕਰੋਨ ਤੱਕ ਹੁੰਦਾ ਹੈ। 1 ਤੋਂ ਲੈ ਕੇ 50 ਮਾਈਕਰੋਨ ਤੱਕ ਹੁੰਦਾ ਹੈ। ਯਾਦ ਰੱਖਣਾ ਤੁਸੀਂ ਕਾਈ ਦਾ ਆਕਾਰ। ਕਾਈ ਦੀਆਂ ਉਦਾਹਰਣਾਂ ਕਿਹੜੀਆਂ ਕਿਹੜੀਆਂ ਨੇ? ਕਲਾਈਡੋਮੋਨਾਸ, ਫਿਊਕਸ ਤੇ ਡਾਇਓਐਟਮ।
ਕਿਹੜੀਆਂ ਕਿਹੜੀਆਂ ਨੇ ਤੁਹਾਡੇ ਕੋਲ ਕਾਈ ਦੀਆਂ ਉਦਾਹਰਨਾਂ? ਕਲੈਡੋਮੋਨਾਸ, ਫਿਊਕਸ ਤੇ ਡਾਇਓਐਟਮ। ਨੈਕਸਟ ਹੈ ਤੁਹਾਡੇ ਕੋਲ, ਵਿਸ਼ਾਣੂ ਜਿਹੜੇ ਨੇ ਨਿਰਜੀਵ ਹੁੰਦੇ ਹਨ, ਉਹ ਆਪਣੇ ਆਪ ਵਿੱਚ ਪ੍ਰਜਨਨ ਨਹੀਂ ਕਰ ਸਕਦੇ। ਵਿਸ਼ਾਣੂ ਮੇਨ ਨਿਰਜੀਵ ਨੇ, ਆਪਣੇ ਆਪ ਵਿੱਚ ਪ੍ਰਜਨਨ ਨਹੀਂ ਕਰ ਸਕਦੇ। ਵਿਸ਼ਾਣੂ ਦੀ ਖੋਜ ਕਦੋਂ ਕੀਤੀ ਗਈ ਸੀ? 1935 ਦੇ ਵਿੱਚ ਕੀਤੀ ਗਈ। ਕਿਹਨੇ ਕੀਤੀ ਸੀ? ਡਾਕਟਰ ਵੈਡੇਲ ਸਟੈਨਲੇ ਨੇ। ਡਾਕਟਰ ਵੈਡੇਲ ਸਟੈਨਲੇ ਨੇ ਇਹਦੀ ਖੋਜ ਕੀਤੀ ਸੀ। ਕਦੋਂ ਹੋਈ ਸੀ? 1935 ਦੇ ਵਿੱਚ। ਅੱਗੇ ਹੈ ਤੁਹਾਡੇ ਕੋਲ, ਵਿਸ਼ਾਣੂ ਦੀ ਖੋਜ ਕਿਹਨੇ ਕੀਤੀ? ਵਿਸ਼ਾਣੂ ਦੀ ਜਿਹੜੀ ਖੋਜ ਹੈ, ਉਹ ਆਪਾਂ ਪੜ੍ਹ ਲਿਆ ਉੱਪਰ। ਵਿਸ਼ਾਣੂ ਦੀ ਖੋਜ ਤੰਬਾਕੂ ਦੇ ਪੌਦੇ ਤੋਂ ਕੀਤੀ ਗਈ ਸੀ। ਉਹ ਤੰਬਾਕੂ ਦਾ ਜਿਹੜਾ ਪੌਦਾ ਸੀ, ਤੰਬਾਕੂ ਦੇ ਪੌਦੇ ਤੋਂ ਹੋਈ, ਉਹਦਾ ਨਾਮ ਕੀ ਸੀ? ਤੰਬਾਕੂ ਮੋਜੈਕ ਵਿਸ਼ਾਣੂ ਦਾ ਨਾਮ ਦਿੱਤਾ ਗਿਆ ਜਦੋਂ ਪਹਿਲੀ ਵਾਰੀ ਖੋਜ ਕੀਤੀ ਗਈ। ਅੱਗੇ ਹੈ ਤੁਹਾਡੇ ਕੋਲ, ਜਿਹੜੇ ਵਿਸ਼ਾਣੂ ਹੁੰਦੇ ਨੇ, ਵਿਸ਼ਾਣੂ ਦਾ ਜਿਹੜਾ ਆਕਾਰ ਹੈ ਉਹ ਕੀ ਹੁੰਦਾ ਹੈ? 0.15 ਤੋਂ ਲੈ ਕੇ 0.2 ਮਾਈਕਰੋਨ। ਤਾਂ ਵਿਸ਼ਾਣੂ ਦਾ ਆਕਾਰ 0.15 ਤੋਂ ਲੈ ਕੇ 0.20 ਮਾਈਕਰੋਨ ਹੁੰਦਾ ਹੈ। ਅੱਗੇ ਹੈ ਤੁਹਾਡੇ ਕੋਲ, ਵਿਸ਼ਾਣੂ ਦੀਆਂ ਉਦਾਹਰਨਾਂ ਕਿਹੜੀਆਂ ਹੋ ਗਈਆਂ? HIV human immune virus ਹੋ ਗਿਆ ਤੇ ਕਰੋਨਾ ਦਾ ਜਿਹੜਾ ਵਿਸ਼ਾਣੂ ਸੀ, ਕਰੋਨਾ ਆਇਆ ਸੀ, ਉਹ ਵੀ ਵਿਸ਼ਾਣੂ ਦੇ ਕਾਰਨ ਹੋਇਆ ਸੀ, ਵਾਇਰਸ ਦੇ ਕਾਰਨ ਹੋਇਆ ਸੀ। ਬਿਮਾਰੀਆਂ ਫੈਲਾਉਣ ਵਾਲੇ ਜਿਹੜੇ ਸੂਖਮ ਜੀਵ ਹੁੰਦੇ ਨੇ, ਉਹਨਾਂ ਨੂੰ ਪੈਂਥੋਜਨ ਕਿਹਾ ਜਾਂਦਾ ਹੈ। ਯਾਦ ਰੱਖਿਆ ਜੀ, ਜਿਹੜੇ ਵੀ ਬਿਮਾਰੀਆਂ ਫੈਲਾਉਣ ਵਾਲੇ ਸੂਖਮ ਜੀਵ ਨੇ, ਉਹਨਾਂ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਪੈਂਥੋਜਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉੱਲੀ ਨਾਲ ਹੋਣ ਵਾਲੀਆਂ ਬਿਮਾਰੀਆਂ ਕਿਹੜੀਆਂ-ਕਿਹੜੀਆਂ ਨੇ? ਦਾਦ ਹੋ ਗਿਆ, ਐਥਲੀਟ ਫੁੱਟ ਹੋ ਗਿਆ, ਇਹ ਜਿਹੜੇ ਨੇ ਉੱਲੀ ਨਾਲ ਹੁੰਦੀਆਂ ਨੇ ਬਿਮਾਰੀਆਂ। ਫਿਰ ਇਹ ਤੁਹਾਡੇ ਕੋਲ ਪ੍ਰੋਟੋਜੋਆ ਨਾਲ ਹੋਣ ਵਾਲੀਆਂ ਬਿਮਾਰੀਆਂ ਕਿਹੜੀਆਂ-ਕਿਹੜੀਆਂ ਨੇ? ਮਲੇਰੀਆ ਹੋ ਗਿਆ ਤੇ ਅਮੀਬੀ ਪੇਚਸ। ਇਹ ਜਿਹੜੇ ਨੇ ਪ੍ਰੋਟੋਜੋਆ ਨਾਲ ਹੋਣ ਵਾਲੀ ਬਿਮਾਰੀ ਮਲੇਰੀਆ ਹੋ ਗਿਆ ਤੇ ਅਮੀਬੀ ਪੇਚਸ। ਨੈਕਸਟ ਦਿੱਤਾ ਹੋਇਆ ਤੁਹਾਡੇ ਕੋਲ। ਚਲੋ, ਇਹ ਸੀ ਆਪਣੀ ਅੱਜ ਸਾਇੰਸ ਦੀ ਕਲਾਸ।